ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਜਿਵੇਂ ਕਿ ਪਸ਼ੂ ਗੱਭਣ ਨਹੀਂ ਹੁੰਦਾ ਹਨਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਿਆਂ ਮੈਂ, ਵੀਡੀਓ ਅੰਤ ਤੱਕ ਚੰਗੀ ਤਰ੍ਹਾਂ ਸੁਣ ਲਿਓ, ਚੰਗੀ ਤਰ੍ਹਾਂ ਦੇਖ ਲਿਓ ਹਨਾ, ਕਈ ਵਾਰੀ ਕੋਈ ਨਿੱਕੀ ਨਾ ਰਹਿ ਜੇ। ਤੇ ਦੂਜੀ ਗੱਲ ਇਹ ਹੈ ਵੀ ਜਿਹੜੇ ਆਪਣੇ ਪਸ਼ੂ ਗੱਭਣ ਰਹਿਣ ਦਾ ਨੁਕਤਾ ਜਿਹੜਾ, ਆਪਣੀਆਂ ਹੋਰ ਵੀ ਕਈ ਵੀਡੀਓ ਪਾਈਆਂ ਹੋਈਆਂ YouTube ਤੇ, ਤਾਂ ਪਿੱਛੇ ਜੇ ਇੱਕ ਆਪਾਂ ਵੀਡੀਓ ਬਣਾ ਕੇ ਪਾਈ ਸੀ ਜਿਹਦੇ ਵਿੱਚ ਆਪਾਂ ਨੁਕਤਾ ਜਿਹੜਾ ਉਹ ਅਜਮਾਉਂਦੇ ਦਿਖਾਇਆ ਸੀ, ਪਸ਼ੂ ਨੂੰ ਦਿੰਦੇ ਹੋਏ ਦਿਖਾਇਆ ਹੈਗਾ। ਤਾਂ ਵੀਡੀਓ ਲਾਸਟ ਤੱਕ ਦੇਖ ਲਿਓ, ਲਾਸਟ ਤੇ ਆਪਾਂ ਵੀਡੀਓ ਦਾ ਉਸ ਦਾ ਲਿੰਕ ਜ਼ਰੂਰ ਲਾਵਾਂਗੇ। ਤੇ ਤੁਸੀਂ ਜੇ ਇਹ ਵੀਡੀਓ ਦੇਖ ਕੇ ਉਦੋਂ ਬਾਅਦ ਉਹ ਵੀਡੀਓ ਦੇਖਣੀ ਚਾਹੋ ਤਾਂ ਲਿੰਕ ਤੇ ਟੱਚ ਕਰਕੇ ਹਨਾ ਤੇ ਉਹ ਵੀਡੀਓ ਦੇਖ ਸਕਦੇ ਹੋ, ਜਾਂ ਆਪਣੇ ਚੈਨਲ ਤੇ ਪਈ ਆ, ਆਪਣੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਕਈ ਕਾਰਨ ਹੁੰਦੇ ਆ ਵੀ ਪਸ਼ੂ ਗੱਭਣ ਨਹੀਂ ਹੁੰਦਾ, ਤੇ ਕਈਆਂ ਕਾਰਨਾਂ ਦੇ ਵਿੱਚੋਂ ਇੱਕ ਕਾਰਨ ਜਿਹੜਾ ਉਹ ਆਮ ਹੀ ਹੁੰਦਾ, ਮੇਨ ਹੀ ਦੇਖਿਆ ਜਾਂਦਾ ਕਾਰਨ ਵੀ ਇਨਫੈਕਸ਼ਨ ਕਹਿ ਦਿੰਦੇ ਆ ਨਾ ਵੀ ਇਨਫੈਕਸ਼ਨ ਹੈ ਬੱਚੇਦਾਨੀ ਦੇ ਵਿੱਚ। ਤਾਂ ਆਪਾਂ ਕੀ ਕਰਦੇ ਆ, ਉਸ ਇਨਫੈਕਸ਼ਨ ਦੇ ਲਈ ਆਪਾਂ ਦਵਾਈ ਭਰਾਉਂਦੇ ਆ, ਵਾਰੀ-ਵਾਰੀ ਭਰਾਉਂਦੇ ਆ। ਤੇ ਜਦੋਂ ਆਪਾਂ ਇਹ ਕਰਾਉਂਦੇ ਆ ਤੇ ਉਹਦੇ ਕੀ ਹੁੰਦਾ ਹੈ ਵੀ ਉਹ ਪਸ਼ੂ ਰਹਿੰਦਾ ਨਹੀਂ, ਇਨਫੈਕਸ਼ਨ ਨੂੰ ਜਿਵੇਂ ਪਾਕ ਜੀ ਫੇਰ ਮਾਰਨ ਲੱਗ ਜਾਂਦਾ ਪਸ਼ੂ ਹਨਾ। ਤੇ ਆਪਾਂ ਉਹਦੇ ਲਈ ਕੀ ਕਰਨਾ, ਆਪਾਂ ਦਵਾਈ ਹੈ ਜਿਹੜੀ ਉਹ ਤਾਂ ਆਪਾਂ ਡਾਕਟਰ ਤੋਂ ਭਰਾਉਣੀ ਹੀ ਭਰਾਉਣੀ ਹੈਗੀ, ਤੇ ਆਪਾਂ ਉਹਦੇ ਨਾਲ ਇੱਕ ਚੀਜ਼ ਐਡ ਕਰ ਦੇਣੀ ਹੈ। ਕੀ ਐਡ ਕਰਨਾ ਹੈਗਾ, ਜਿਹੜੀ ਲਾਲ ਫਟਕੜੀ ਹੁੰਦੀ ਹੈ ਉਹ ਲੈ ਲੈਣੀ ਹੈ 100 ਗ੍ਰਾਮ, ਤੇ ਕਿਲੋ ਲੈ ਲੈਣੀ ਆ ਆਪਣੀ ਮਿਸ਼ਰੀ ਧਾਗੇ ਵਾਲੀ। ਕਰਨਾ ਕੀ ਆ, ਜਿਹੜੀ ਫਟਕੜੀ ਆ ਉਹਨੂੰ ਖਿੱਲ ਕਰ ਲੈਣਾ ਚੰਗੀ ਤਰ੍ਹਾਂ, ਖਿੱਲ ਕਰਕੇ ਉਹਨੂੰ ਪਾਊਡਰ ਬਣਾ ਕੇ ਉਹਦਾ, ਨਾਲੇ ਮਿਸ਼ਰੀ ਦਾ ਨਾਲੇ ਫਟਕੜੀ ਦਾ, ਉਹਨੂੰ 10 ਗ੍ਰਾਮ ਆਪਾਂ ਫਟਕੜੀ ਦੇਣੀ ਹੈ ਪਸ਼ੂ ਨੂੰ ਤੇ 100 ਗ੍ਰਾਮ ਆ ਜਿਹੜੀ ਉਹ ਧਾਗੇ ਵਾਲੀ ਮਿਸ਼ਰੀ ਦੇਣੀ ਹੈ। ਇਹ ਦੋਨੇ ਚੀਜ਼ਾਂ 10 ਦਿਨ ਚੱਲਣਗੀਆਂ। ਡੇਲੀ ਇੱਕ ਦਿਨ ਦੇ ਵਿੱਚ ਡੇਲੀ ਜਾਣੀ ਦੀ ਆਪਾਂ ਇੱਕ ਵਾਰੀ ਦੇਣੀ ਆ, 10 ਗ੍ਰਾਮ ਫਟਕੜੀ ਤੇ 100 ਗ੍ਰਾਮ ਧਾਗੇ ਵਾਲੀ ਮਿਸ਼ਰੀ। ਫਟਕੜੀ ਧਿਆਨ ਰੱਖਿਓ ਵੀ ਲਾਲ ਹੀ ਲੈਣੀ ਆਪਾਂ, ਦੂਜੀ ਫਟਕੜੀ ਨਹੀਂ ਲੈਣੀ। ਇੱਕ ਚਿੱਟੀ ਫਟਕੜੀ ਹੁੰਦੀ ਆ, ਇੱਕ ਲਾਲ ਫਟਕੜੀ ਹੁੰਦੀ ਆ, ਲਾਲ ਫਟਕੜੀ ਲੈ ਲੈਣੀ ਆਪਾਂ। ਦਵਾਈ ਵੀ ਭਰਾ ਦਿਓ ਤੇ ਨਾਲ ਹੀ ਦਵਾਈ ਜਦੋਂ ਭਰਾਈ ਆ ਤੇ ਨਾਲ ਹੀ ਇਹ ਚੀਜ਼ ਦੇ ਦਿਓ। ਤੇ ਜਿਵੇਂ ਕਹਿ ਦਈਏ ਆਪਾਂ ਵੀ ਕਿਤੇ ਨਾ ਕਿਤੇ ਇਹ ਚੀਜ਼ ਦਾ ਹੋ ਸਕਦਾ ਆਪਾਂ ਨੂੰ ਬੈਨੀਫਿਟ ਮਿਲ ਜੇ, ਹੈਨਾ। ਕਿ ਮੈਂ ਰਿਜ਼ਲਟ ਇਹ ਚੀਜ਼ ਦਾ ਲਿਆ ਸੀ, ਮੈਨੂੰ ਜ਼ਰੂਰ ਰਿਜ਼ਲਟ ਇਹ ਚੀਜ਼ ਦਾ ਮਿਲ ਗਿਆ ਸੀਗਾ। ਤੇ ਆਪਾਂ ਕਿਸੇ ਬਾਹਲੀ ਜ਼ਿਆਦਾ ਆਪਾਂ ਕਿਸੇ ਨੂੰ ਨਹੀਂ ਦੱਸੀ ਹਜੇ ਤੱਕ ਦਵਾਈ ਇਹ। ਹਾਂ, ਇੱਕ ਰਿਸ਼ਤੇਦਾਰਾਂ ਨੂੰ ਜ਼ਰੂਰ ਦੱਸੀ ਹੋਈ ਹੈ ਤੇ ਉਹਨਾਂ ਨੇ ਵੀ ਆਪਾਂ ਹਜੇ ਦੇਣੀ ਸਟਾਰਟ ਕਰਨੀ ਹੈ, ਕਿਉਂ ਆਪਾਂ ਉਹ ਨਹੀਂ ਕਹਿ ਸਕਦੇ ਹਨਾ ਵੀ ਆਪਾਂ ਇੰਨਿਆਂ ਨੂੰ ਦੱਸੀ ਜਾਓ, ਉਹ ਤੋਂ ਰਿਜ਼ਲਟ ਮਿਲ ਗਿਆ ਜਾਂ ਉਹ ਤੋਂ ਰਿਜ਼ਲਟ ਮਿਲ ਗਿਆ। ਪਰ ਹਾਂ ਵੀ ਦੱਸੀ ਕਈਆਂ ਨੂੰ ਹੈ, ਆਪਾਂ ਪੁੱਛਿਆ ਨਹੀਂ ਵਾਪਸ ਉਹਨਾਂ ਤੋਂ ਦੁਬਾਰਾ ਵੀ ਤੁਸੀਂ ਦਵਾਈ ਇਹ ਦਿੱਤੀ ਆ ਜਾਂ ਨਹੀਂ ਦਿੱਤੀ, ਹਨਾ। ਜਿਹਨੇ ਜਿਹਨੇ ਵੀ ਫੋਨ ਲਾਏ ਹੈਗੇ, ਪੁੱਛਿਆ ਹਨਾ ਵੀ ਪਸ਼ੂ ਗੱਭਣ ਨਹੀਂ ਰਹਿੰਦਾ, ਆਪਾਂ ਉਹਨੂੰ ਪੁੱਛਦੇ ਵੀ ਕੀ ਕਾਰਨ ਹੈ, ਵੀ ਜ਼ਿਆਦਾਤਰ ਕਾਰਨ ਇਹੀ ਆਉਂਦਾ, ਕਹਿੰਦੇ ਵੀ ਇਨਫੈਕਸ਼ਨ ਹੈ, ਹਨਾ। ਤਾਂ ਆਪਾਂ ਇਹ ਦਵਾਈ ਇਹਨਾਂ ਨੂੰ ਜਿਨ੍ਹਾਂ ਜਿਨ੍ਹਾਂ ਨੂੰ ਵੀਰਾਂ ਨੂੰ ਫੋਨ ਤੇ ਅੱਜ ਤੋਂ ਪਹਿਲਾਂ ਆਪਾਂ ਦੱਸੀ ਹੈ, ਵੀਡੀਓ ਮੇਰਾ ਟਾਈਮ ਨਹੀਂ ਲੱਗਿਆ ਵੀਡੀਓ ਬਣਾਉਣ ਦਾ, ਹੋ ਸਕਦਾ ਵੀ ਅੱਜ ਤੋਂ ਮਹੀਨਾ ਪਹਿਲਾਂ ਦਾ ਲਗਾਤਾਰ ਮੈਂ ਇਹ ਦਵਾਈ ਜਿਹੜੀ ਦੱਸਦਾ ਆ ਰਿਹਾ ਹੈਗਾ ਫੋਨ ਤੇ ਜਦੋਂ ਕੋਈ ਫੋਨ ਲਾਉਂਦਾ ਹਨਾ।
ਤਾਂ ਜਿਨ੍ਹਾਂ ਜਿਨ੍ਹਾਂ ਨੇ ਇਹ ਦਵਾਈ ਅਜਮਾਈ ਹੈ, ਤਾਂ ਕਮੈਂਟ ਕਰਕੇ ਜਰੂਰ ਦੱਸਿਓ ਮੈਨੂੰ ਵੀ ਹਾਂ, ਇਹ ਚੀਜ਼ ਦਾ ਰਿਜ਼ਲਟ ਮਿਲਿਆ, ਹਨਾ। ਜੇ ਤਾਂ ਸਹੀ ਰਿਜ਼ਲਟ ਮਿਲਿਆ ਤਾਂ ਵੀ ਦੱਸਿਓ, ਜੇ ਕੋਈ ਰਿਜ਼ਲਟ ਦਿੱਤਾ ਹੀ ਨਹੀਂ ਦਵਾਈ ਨੇ ਤਾਂ ਵੀ ਜਰੂਰ ਦੱਸਿਓ, ਹਨਾ। ਤਾਂ ਜੋ ਜਿਹੜੇ ਹੁਣ ਵੀਡੀਓ ਦੇਖ ਰਹੇ ਆ, ਤਾਂ ਹੋ ਸਕਦਾ ਉਹਨਾਂ ਨੂੰ ਇਹ ਚੀਜ਼ ਦਾ ਵੀ ਲੱਗ ਜੇ ਹਾਂ ਵੀ ਬੈਨੀਫਿਟ ਹੋਇਆ, ਤਾਂ ਆਪਾਂ ਦਵਾਈ ਦੇਈਏ, ਹਨਾ। ਤੇ ਜੇ ਨਹੀਂ ਵੀ ਬੈਨੀਫਿਟ ਹੋਇਆ ਤਾਂ ਵੀ ਅਗਲਾ ਕਹਿੰਦਾ ਵੀ ਚਲੋ ਛੱਡੋ, ਆਪਾਂ ਹੋਰ ਨੁਕਤਾ ਵੇਖਦੇ ਹਾਂ, ਹਨਾ। ਕਿਉਂ YouTube ਨੁਕਤਿਆਂ ਨਾਲ ਭਰੀ ਪਈ ਹੈ। ਤੇ ਇੱਕ ਮੈਂ ਬੇਨਤੀ ਜ਼ਰੂਰ ਕਰਦਾ ਵੀ ਮੈਨੂੰ ਕੋਈ ਡਾਕਟਰ ਜਾਂ ਵੈਦ ਨਾ ਸਮਝਿਆ ਕਰੋ। ਮੈਂ ਵੀ ਤੁਹਾਡੇ ਵਰਗਾ ਇੱਕ ਆਮ ਜਿਹਾ ਬੰਦਾ ਹੀ ਆ। ਮੈਂ ਇਕੱਲਾ YouTube ਤੇ ਚੈਨਲ ਬਣਾਇਆ ਸੀਗਾ, ਬਣਾਇਆ ਸੀ ਮੈਂ ਸਪੈਸ਼ਲ ਇੰਟਰਵਿਊ ਵਾਸਤੇ ਘੋੜਿਆਂ ਘੋੜੀਆਂ ਦੀਆਂ ਜਾਂ ਕੁੱਤਿਆਂ ਦੀਆਂ ਜਾਂ ਪਸ਼ੂਆਂ, ਗਾਈਆਂ, ਮੱਝਾਂ ਦੀਆਂ, ਹਨਾ। ਤੇ ਚਲੋ ਸਬੱਬ ਬਣ ਗਿਆ ਵੀ ਆਪਾਂ ਨੂੰ ਦੋ ਚਾਰ ਕੁ ਨੁਕਤੇ ਪਤਾ ਸੀਗੇ, ਆਪਾਂ ਨੁਕਤਿਆਂ ਦੀ ਵੀਡੀਓ ਬਣਾ ਲਈ, ਹਨਾ। ਤਾਂ ਲੋਕ ਫੋਨ ਲਾ ਕੇ ਪੁੱਛਣ ਲੱਗ ਗਏ ਵੱਧ ਤੋਂ ਵੱਧ। ਫਿਰ ਉਹ ਚੀਜ਼ ਦਾ ਮੈਨੂੰ ਐ ਹੋ ਗਿਆ ਵੀ ਚਲੋ ਯਾਰ ਇਹ ਵੀ ਇੱਕ ਤਰ੍ਹਾਂ ਦਾ ਭਲਾ ਹੀ ਹੈ, ਹਨਾ। ਤੇ ਚਲੋ ਇੱਧਰੋਂ ਉੱਧਰੋਂ ਪਤਾ ਕਰਕੇ ਨੁਕਤੇ ਆਪਾਂ ਦੱਸਣ ਲੱਗ ਗਏ, ਹਨਾ। ਤਾਂ ਕਰਕੇ ਐਂ ਆਪਾਂ ਦੱਸਦੇ ਨੁਕਤੇ, ਕੋਈ ਆਪਣਾ ਕੋਈ ਜਿਵੇਂ ਕਹਿ ਦਈਏ ਪਿਤਾ ਪੁਰਖੀ ਕੋਈ ਧੰਦਾ ਨੀ ਗਾ ਨੁਕਤਿਆਂ ਦਾ ਜਾਂ ਕੋਈ ਆਪਣੇ ਵੈਦ ਨਹੀਂ, ਹਨਾ। ਤੇ ਤਾਂ ਕਰਕੇ ਮੈਂ ਬੇਨਤੀ ਕਰਦਾ ਵੀ ਮੈਨੂੰ ਡਾਕਟਰ ਜਾਂ ਵੈਦ ਨਾ ਸਮਝਿਆ ਕਰੋ। ਜੇ ਆਪਾਂ ਨੂੰ ਲੱਗਦਾ ਵੀ ਰਿਜ਼ਲਟ ਹੈਗਾ ਚੀਜ਼ ਦਾ, ਠੀਕ ਹੈ, ਹਨਾ। ਜੇ ਨਹੀਂ ਵੀ ਲੱਗਦਾ, ਤੁਸੀਂ ਆਪਾਂ ਨੁਕਤੇ YouTube ਤੇ ਲੱਖਾਂ ਪਏ ਆ ਨੁਕਤੇ, ਜਿੰਨੇ ਮਰਜ਼ੀ ਦੇਖੋ YouTube ਤੇ, ਹਨਾ। ਵੀ ਜਿੱਥੋਂ ਆਪਾਂ ਨੂੰ ਚੰਗਾ ਲੱਗਿਆ ਆਪਾਂ ਉਹ ਨੁਕਤਾ ਅਜਮਾਇਆ ਕਰੋ। ਤੇ ਮੈਂ ਬੇਨਤੀ ਇਹੀ ਕਰਦਾ ਕਿਉਂਕਿ ਮੈਨੂੰ ਕਈ ਫੋਨ ਲਾਉਂਦੇ ਆ, ਕਹਿੰਦੇ ਵੀ ਤੁਸੀਂ ਪਿਤਾ ਪੁਰਖੀ ਜਾਂ ਕਿੱਤਾ ਤੁਹਾਡਾ ਜਾਂ ਕੋਈ ਵੈਦਗਿਰੀ ਪਹਿਲਾਂ ਤੋਂ ਹੀ ਕਰਦੇ ਆ ਜਾਂ ਕੋਈ ਡਾਕਟਰ ਕੋਈ ਕੁਛ ਵੀ ਸਮਝਦੇ ਆ ਨਾ, ਕਿਉਂ ਜਿਹੜਾ ਨਹੀਂ ਮਿਲਿਆ ਹੁੰਦਾ ਉਹਨੂੰ ਆਪਣਾ ਆਪਣਾ ਆਪਦਾ ਬੰਦਾ ਐਡ ਗੱਲ ਹੁੰਦਾ ਹੈ ਵੀ ਹੋ ਸਕਦਾ ਵੈਦ ਹੋਵੇ ਜਿਹੜਾ ਇੰਨੇ ਨੁਕਤੇ ਪਤਾ, ਹਨਾ। ਨਹੀਂ, ਕੋਈ ਐ ਨਹੀਂ ਹੈਗਾ, ਕੋਈ ਦੱਸ ਦਿੰਦਾ ਵੀਰ ਭਰਾ ਨੁਕਤੇ, ਆਪਾਂ ਉਹ ਬੋਲ ਕੇ ਪਾ ਦਈਦੇ ਆ। ਕਿ ਤਾਂ ਪਾਈਦੇ ਵੀ ਆਪਾਂ ਜੇ ਹੁਣ ਐਸਟੀਮੇਟ ਰੱਖੀਏ, ਜੇ ਆਪਾਂ 10 ਨੁਕਤੇ ਦੱਸੇ ਆ, 10ਾਂ ਚੋਂ ਮੈਂ ਖਿਆਲ ਨਾ ਵੀ 10ਾਂ ਚੋਂ ਮੇਰਾ ਖਿਆਲ ਵੀ 8 ਕੁ ਨੁਕਤੇ ਜਿਹੜੇ ਆਪਣੇ ਉਹ ਕੰਮ ਕਰ ਗਏ, ਹਨਾ। ਤਾਂ ਕਰਕੇ ਹੁੰਗਾਰਾ ਵੀ ਚੰਗਾ ਮਿਲਿਆ, ਤਾਂ ਕਰਕੇ ਫਿਰ ਮੈਨੂੰ ਵੀ ਹੋਇਆ ਵੀ ਚਲੋ ਯਾਰ, ਆਪਾਂ ਨੂੰ ਜਿਹੜੀ ਚੀਜ਼ ਦਾ ਪਤਾ ਲੱਗਦਾ ਨਾ, ਆਪਾਂ ਬੋਲ ਕੇ ਉਹਦੇ ਨਾਲ ਨਾਲ YouTube ਤੇ ਪਾ ਦਈਦਾ, ਕਿਉਂ ਯਾਦ ਘੱਟ ਰਹਿੰਦੀ ਹੈ। ਨਾਲੇ ਤਾਂ ਇਹ ਲੋਕਾਂ ਨੂੰ ਸਾਰਿਆਂ ਨੂੰ ਫਾਇਦਾ ਹੋ ਜਾਂਦਾ, ਜਿਹਨੂੰ ਦਵਾਈ ਇਹ ਮਿਲ ਗਈ, ਅਜਮਾ ਲਈ, ਹਨਾ, ਤਾਂ ਰਿਜ਼ਲਟ 100% ਮਿਲ ਗਿਆ, ਫਾਇਦਾ ਹੋ ਗਿਆ। ਤੇ ਦੂਜਾ ਬੈਨੀਫਿਟ ਜਿਹੜਾ, ਦੂਜਾ ਫਾਇਦਾ ਉਹ ਮੈਨੂੰ ਹੈਗਾ ਵੀ ਜਿਹੜੀ ਮੇਰੇ ਗੱਲ ਯਾਦ ਘੱਟ ਰਹਿੰਦੀ ਆ, ਆਪਾਂ ਚੱਲ YouTube ਤੇ ਪਾ ਦਈਦੇ, ਨਾਲੇ ਤੁਹਾਡੇ ਕੋਲੇ ਗੱਲ ਆ ਗਈ, ਨਾਲੇ ਉਹ ਗੱਲ ਮੇਰੀ ਮੈਮਰੀ ਜਿਹੜੀ YouTube ਦੇ ਵਿੱਚ ਪਈ ਹੈ, ਹਨਾ, ਤਾਂ ਆਪਾਂ ਜਦੋਂ ਮੈਨੂੰ ਲੋੜ ਪੈਂਦੀ, ਚਲੋ ਇਹਦੇ ਵਿੱਚੋਂ ਆਪਾਂ ਅਜਮਾ ਲਈਦਾ ਹੈਗਾ। ਨੁਕਤਾ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ। ਜੇ ਕੋਈ ਮੇਰਾ ਵੀਰ ਭਰਾ ਇੰਟਰਵਿਊ ਕਰਾਉਣਾ ਚਾਹੁੰਦਾ ਹੈ, ਤਾਂ ਸਾਡੇ ਨਾਲ ਸੰਪਰਕ ਹੈ ਜਿਹੜਾ ਉਹ ਕਰ ਸਕਦੇ ਹੋ। 9988728258 ਮੇਰਾ ਨੰਬਰ ਆ। ਜੀਵਨ ਮੇਰਾ ਨਾਂ, ਪਿੰਡ ਮੇਰਾ ਬੁਰਜ ਲੱਧਾ, ਜ਼ਿਲ੍ਹਾ ਬਠਿੰਡਾ। ਭਗਤਾ ਭਾਈ ਤੁਸੀਂ ਸੁਣਿਆ ਹੋਊਗਾ, ਭਗਤੇ ਭਾਈ ਦਾ ਏਰੀਆ ਮੇਰਾ, ਭਗਤੇ ਭਾਈ ਦੇ ਨਾਲ 5 ਕਿਲੋਮੀਟਰ ਤੇ ਮੇਰਾ ਪਿੰਡ ਪੈਂਦਾ ਹੈਗਾ। ਜੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਇੰਟਰਵਿਊ ਕਰਾਉਣਾ ਚਾਹੁੰਦਾ, ਜਿਵੇਂ ਘੋੜੀਆਂ ਦਾ ਫਾਰਮ ਆਪਣਾ, ਹਨਾ, ਜਾਂ ਕੋਈ ਗਾਈਆਂ ਰੱਖੀਆਂ ਜਾਂ ਮੱਝਾਂ ਰੱਖੀਆਂ, ਕੁੱਤੇ ਰੱਖੇ ਆ, ਜਾਂ ਕੋਈ ਆਪਣੇ ਆਹ ਚਿੜੀਆਂ ਵਗੈਰਾ, ਜਿਵੇਂ ਕੁੱਕੜ ਵਗੈਰਾ, ਇਹੋ ਜਿਹੀਆਂ ਚੀਜ਼ਾਂ ਰੱਖਦੇ ਆ ਨਾ, ਵੀ ਜਿੰਨੇ ਵੀ ਆਪਣੇ ਸ਼ੌਂਕੀ ਭਰਾ ਹੈਗੇ, ਸ਼ੌਂਕੀ ਵੀਰ ਹੈ, ਉਹ ਮੇਰੇ ਨਾਲ ਸੰਪਰਕ ਜ਼ਰੂਰ ਕਰ ਸਕਦੇ ਹੋ। ਤੇ ਆਪਾਂ ਜਿਹੜੇ ਇੰਟਰਵਿਊ ਆ ਇਹ ਸਟਾਰਟ ਕਰਨ ਲੱਗੇ ਆ ਹੁਣ।
ਤੇ ਜਾਂ ਕਿਸੇ ਨੇ ਕੋਈ ਜਾਨਵਰ ਸੇਲ ਕਰਨਾ ਤਾਂ ਤਾਂ ਵੀ ਮੇਰੇ ਨਾਲ ਸੰਪਰਕ ਹੈ ਜਿਹੜਾ ਉਹ ਕਰ ਸਕਦੇ ਹੋ ਇਸੇ ਨੰਬਰਾਂ ਤੇ, 9987828258 ਤੇ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।